ਲਾਈਵ ਤਸਵੀਰਾਂ ਦਿਖਾ ਦੇਣਾਗਾ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਭਾਰੀ ਵਿਰੋਧ ਜਿਹੜਾ ਕੀਤਾ ਜਾ ਰਿਹਾ ਹੈ। ਪਿੰਡ ਭੈਣੀ ਜੱਸਾ ਜਿਹੜਾ ਅ, ਰਜਵਾ ਹੈਗਾ, ਅ, ਸੂਆ ਸੀਗਾ, ਇਹਦਾ ਸਿੱਧਾ ਪਾਣੀ ਜਿਹੜਾ ਅ, ਪੱਟ ਕੇ ਪਾਈਪਲਾਈਨ ਪਾ ਕੇ ਫੈਕਟਰੀ ਦੇ ਵਿੱਚ ਸਿੱਧੀ ਲਿਜਾਈ ਜਾ ਰਹੀ ਸੀਗੀ। ਲਗਾਤਾਰ ਉੱਨੀਵਾਂ ਦਿਨ ਸੀਗਾ ਤੇ ਅੱਜ ਫੇਰ ਇਹਨੂੰ ਪਾਈਪ ਨੂੰ ਜਿਹੜੀ ਪੱਟੀ ਵੀ ਸੀ ਲਾਈਨ, ਉਹਨੂੰ ਬੰਦ ਕਰ ਦਿੱਤਾ ਗਿਆ ਹੈਗਾ। ਤੇ ਭਾਰੀ ਵਿਰੋਧ ਦੇ ਨਾਲ ਅ, ਜਿਹੜੇ ਬਲਾਕ ਦੇ ਪ੍ਰਧਾਨ ਨੇ ਸਾਡੇ ਨਾਲ ਨੇ, ਪੂਰੀ ਗੱਲਬਾਤ ਕਰਦੇ ਆ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਅੱਜ ਮਸਲਾ ਜੀ, ਕਿਵੇਂ ਇਕੱਠ ਕੀਤਾ ਅੱਜ?
ਮਸਲਾ ਇਹ ਹੈ ਜੀ, ਜਿਹੜਾ ਟਰਾਈਡੈਂਟ ਗਰੁੱਪ ਇੱਥੋਂ ਪਾਣੀ ਲਿਜਾ ਰਿਹਾ ਸੂਏ ਚੋਂ ਪਾਈਪਾਂ ਪਾ ਕੇ, ਉਹਦਾ ਅਸੀਂ ਪਿਛਲੇ ਸਤਾਰਾਂ ਅਠਾਰਾਂ ਦਿਨਾਂ ਤੋਂ ਵਿਰੋਧ ਕਰ ਰਹੇ ਹਾਂ।
ਜੀ। ਜੀ।
ਹੁਣ ਦੇਖਦੇ ਹੋਏ ਇੱਥੇ ਸਾਡਾ ਟੈਂਟ ਲੱਗਿਆ ਹੋਇਆ ਸੀਗਾ।
ਜੀ।
ਵੀਰਾਂ ਨੇ, ਕਿਸਾਨ ਵੀਰਾਂ ਨੇ ਝੋਨਾ ਵੀ ਲਾਉਣਾ, ਰਸਤਾ ਇੱਧਰ ਕਿਸੇ ਪਾਸੇ ਹੈ ਨਹੀਂਗਾ ਟੈਂਟ ਲਾਉਣ ਨੂੰ।
ਜੀ।
ਇਸ ਲਈ ਅਸੀਂ ਆਪਦਾ ਵਿਰੋਧ ਜਤਾ ਕੇ ਪਾਈਪਾਂ ਇਹਨੂੰ ਖਾਲੀ ਨੂੰ ਅ, ਕਹੀਆਂ ਨਾਲ ਬੰਦ ਕਰਕੇ ਜਾ ਰਹੇ ਨੇ ਔਰ ਫੈਕਟਰੀ ਨੂੰ ਚੇਤਾਵਨੀ ਦਿੰਦੇ ਨੇ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ, ਜੇਕਰ ਫੈਕਟਰੀ ਇਹ ਦੁਬਾਰੇ ਦੁਬਾਰਾ ਪੱਟਣ ਲੱਗੀ ਤਾਂ ਅਸੀਂ ਇੱਥੇ ਖੇਤਾਂ 'ਚ ਬੈਠਣ ਦੀ ਬਜਾਏ, ਕਿਉਂਕਿ ਜਗ੍ਹਾ ਹੈ ਨਹੀਂ,
ਜੀ। ਜੀ। ਜੀ।
ਦਸ ਸਾਲਾਂ ਨੂੰ ਸਾਡਾ ਇਥੋਂ ਉਜਾੜਾ ਤੈਅ ਹੈ। ਅਸੀਂ ਉੱਜੜ ਮਤਲਬ ਉੱਜੜ ਕੇ ਜਾਵਾਂਗੇ ਵੀ ਕਿੱਥੇ ਜਦੋਂ ਸਾਨੂੰ ਪਾਣੀ ਨਾ ਮਿਲਿਆ।
ਜੀ।
ਜਿਹੜਾ ਸਾਨੂੰ ਨਹਿਰੀ ਪਾਣੀ ਆਉਂਦਾ ਹੈ, ਉਹਦੇ ਟਰਾਈਡੈਂਟ ਜੋ ਰਜਿੰਦਰ ਗੁਪਤੇ ਵਾਲੀਆਂ ਫੈਕਟਰੀ ਹੈ, ਇਹ ਜਮਾ ਧੱਕੇ ਨਾਲ ਪੈਸੇ ਦੇ ਜ਼ੋਰ ਤੇ ਸਰਕਾਰਾਂ ਨੂੰ ਮੁੱਲ ਲੈ ਕੇ ਮਤਲਬ ਇਹ ਧੱਕੇ ਦੇ ਨਾਲ ਪਾਈਪਲਾਈਨ ਪਾ ਰਹੇ ਹੈ।
ਜੀ। ਜੀ। ਜੀ।
ਅਸੀਂ ਸਰਕਾਰ ਨੂੰ ਵੀ ਤੇ ਪ੍ਰ- ਇਹਨੂੰ ਫੈਕਟਰੀ ਵਾਲਿਆਂ ਨੂੰ ਵੀ ਚੇਤਾਵਨੀ ਦਿੰਦੇ ਹਾਂ, ਜੇਕਰ ਇਹ ਪਾਈਪਲਾਈਨ ਪਾਉਣਗੇ ਤਾਂ ਅਸੀਂ ਵੱਡਾ ਸੰਘਰਸ਼ ਵਿੱਢਾਂਗੇ, ਕਿਉਂਕਿ ਸਾਡਾ ਕਿਸਾਨਾਂ ਨੂੰ ਇਹ ਜਿਹੜੇ ਸੂਏ ਜਾਂ ਕੱਸੀਆਂ ਨਹਿਰਾਂ ਮਤਲਬ ਖਾਲ ਕੱਢੇ ਸੀ, ਇਹ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਪਾੜ ਕੇ, ਕਿਸਾਨਾਂ ਦੀਆਂ ਜ਼ਮੀਨਾਂ ਦੇ ਹਿੱਕਾਂ ਦੇ ਵਿੱਚ ਦੀ ਪਾੜ ਕੇ ਬਣਾਏ ਹੋਏ ਨੇ।
ਜੀ। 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 ਬਿਲਕੁਲ।
ਇਹਦੇ ਹੱਕ ਸਾਡਾ ਹੀ ਆ, ਨਾ ਕਿ ਫੈਕਟਰੀਆਂ ਦਾ।
ਜੀ।
ਫੈਕਟਰੀਆਂ ਸਾਡੇ ਧੱਕੇ ਨਾਲ ਪਾਣੀ ਖੋਹਦੀਆਂ, ਅਸੀਂ ਇਹਦਾ ਤਿੱਖਾ ਵਿਰੋਧ ਕਰਾਂਗੇ। ਅੱਜ ਅਸੀਂ ਇਹਦੇ ਵਿੱਚ ਮਤਲਬ ਇਹਨੂੰ ਬੰਦ ਕਰਕੇ ਕਿਰਾ ਸਾਡਾ ਧਰਨਾ ਸਮਾਪਤ ਕਰਦੇ ਹਾਂ। ਅੱਗੇ ਤੋਂ ਅਸੀਂ ਇਹਨੂੰ ਪੱਟਣ ਨਹੀਂ ਦਿੰਦੇ।
ਜੀ। ਤੇ ਅੱਜ ਵੀਹ ਜੂਨ ਦੇ ਵਿੱਚ ਪ੍ਰਧਾਨਾਂ ਵੱਲੋਂ ਜਿਹੜਾ ਇਕੱਠ ਕੀਤਾ ਗਿਆ ਸਾਰੇ ਅੱਡ ਅੱਡ ਪਿੰਡਾਂ ਦੇ ਜਿਹੜੇ ਇੱਥੇ ਜੀ।
ਜਗ੍ਹਾ ਹੈ ਨਹੀਂ ਜੀ। ਟਰਾਈਡੈਂਟ ਦੇ ਗੇਟ ਦੇ ਮੂਹਰੇ ਜਾ ਕੇ ਬੈਠਾਂਗੇ।
ਜੀ।
ਇਸ ਲਈ ਇਹਨੂੰ ਅਸੀਂ ਬੰਦ ਕਰਕੇ ਜਾ ਰਹੇ ਹਾਂ, ਚੇਤਾਵਨੀ ਦੇ ਰਹੇ ਹਾਂ ਬਸ।
ਅ, ਇੱਕ ਵਾਰ ਫੇਰ ਜਿਹੜੀ ਵੱਡੀ ਚੇਤਾਵਨੀ ਦਿੱਤੀ ਗਈ ਹੈ। ਲਗਾਤਾਰ ਤੁਹਾਨੂੰ ਜਿਹੜੀਆਂ ਤਸਵੀਰਾਂ ਲਗਾਤਾਰ ਦਿਖਾਈਆਂ ਜਾਣਗੀਆਂ, ਜਦੋਂ ਦਾ ਧਰਨਾ ਸ਼ੁਰੂ ਹੋਇਆ ਗਿਆ, ਸਾਰੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕੀਤੀਆਂ ਨੇ। ਆਹੀ ਉਹ ਸੂਆ ਹੈਗਾ ਜਿੱਥੋਂ ਇਹ ਪਾਈਪਲਾਈਨ ਪੈ ਕੇ ਸਿੱਧੀ ਫੈਕਟਰੀ ਨੂੰ ਪਾਣੀ ਜਾਣਾ ਤੇ ਕਿਸਾਨਾਂ ਦਾ ਹੱਕ ਨੇ ਜਿਹੜੇ ਉਹ ਮਾਰੇ ਜਾ ਰਹੇ ਨੇਗੇ। ਸਾਡੇ ਨਾਲ ਪ੍ਰਧਾਨ ਸਾਹਿਬ ਨੇ, ਉਹਨਾਂ ਤੋਂ ਹੀ ਪੁੱਛਦੇ ਵੀ ਇਹ ਮਸਲੇ ਦਾ ਅੱਗੇ ਹੋਰ ਕਿੱਥੇ ਤੱਕ ਅ, ਲਿਜਾਇਆ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਭੈਣੀ ਜੱਸਾ ਦੇ ਕਿਸਾਨਾਂ ਨੇ ਸਾਨੂੰ ਸਾਡੇ ਧਿਆਨ 'ਚ ਲਿਆਂਦਾ ਸੀ, ਟਰਾਈਡੈਂਟ ਜੋ ਫੈਕਟਰੀ ਹੈ, ਸਾਡਾ ਅੱਗੇ ਇਹ ਸੂਆ ਚੌਦਾਂ ਪਿੰਡਾਂ ਨੂੰ ਪਾਣੀ ਜਾਂਦਾ ਹੈ, ਤਾਜੋ, ਬੱਲੋ, ਜੈਦ, ਬਦਿਆਲਾ, ਪੱਖੋ, ਰੂੜੇ ਕੇ ਖੁਰਦਾ, ਕਾਫੀ ਪਿੰਡਾਂ ਨੂੰ ਅੱਗੇ ਪਾਣੀ ਜਾਂਦਾ ਹੈ ਮੰਡੀ ਕਲਾਂ ਤੱਕ।
ਜੀ। ਜੀ। ਜੀ ਜੀ।
ਉਹ ਅਗਲੇ ਪਿੰਡ ਜਮਾਂ ਪਾਣੀ ਤੋਂ ਵਾਂਝੇ ਹੋ ਜਾਣਗੇ। ਸਾਡੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਪਾਣੀ ਪਹਿਲੇ ਜ਼ਿਆਦੇ ਹੱਦ ਤੋਂ ਵੱਧ ਡੂੰਘਾ ਹੈ।
ਜੀ।
ਆਉਣ ਵਾਲੇ ਦਸ ਸਾਲਾਂ ਨੂੰ ਸਾਡਾ ਇਥੋਂ ਉਜਾੜਾ ਤੈਅ ਹੈ। ਅਸੀਂ ਉੱਜੜ ਮਤਲਬ ਉੱਜੜ ਕੇ ਜਾਵਾਂਗੇ ਵੀ ਕਿੱਥੇ ਜਦੋਂ ਸਾਨੂੰ ਪਾਣੀ।